ਇਹ ਚੱਲੀ ਕਿੰਨੀ ਕੁ ਹੋਈ ਆ?
450 ਕਿੱਲਾ ਹਾੜੀ ਸੋਣੀ ਵੱਢੀ ਹੋਈ ਆ।
ਹਾੜੀ ਸੋਣੀ ਮਤਲਬ 450 ਕਿੱਲਾ ਚੱਲੀ ਹੋਈ ਆ।
450 ਕਿੱਲਾ। ਪਿੰਡ ਪਿੰਡ ਹੀ ਚੱਲੀ ਆ।
ਪਿੰਡ ਪਿੰਡ 'ਚ ਹੀ ਚੱਲੀ ਹੋਈ ਆ। ਇਹ ਸਟੀਲੀ ਚਾਦਰ ਦੇ ਵਿੱਚ ਆ ਗਈ ਹੈ ਨਾ?
ਹਾਂਜੀ ਹਾਂ।
ਤੇ ਆ ਬਾਈ ਮਾੜੀ ਜਿਹੀ ਚੈੱਕ ਕਰਾ ਦੇ ਪਲੇਟ। ਪਲੇਟ ਜਿਹੜੀ ਕੰਪਨੀ ਦੀ ਆ, 24 ਮਾਡਲ ਉਵੇਂ ਲੱਗਿਆ ਪਿਆ ਹੈਗਾ ਸਾਰਾ ਕੁਝ, ਚਾਸੀ ਵਗੈਰਾ ਨੰਬਰ ਜਿਹੜਾ ਸਾਰਾ ਕੁਝ ਪਲੇਟ ਦੇ ਉੱਤੇ ਹੈਗਾ ਗਾ। ਇਹ ਚੇਂਜਰ ਵਾਲੀ ਆ ਚ ਕਿੰਨਾ ਕੁ ਹੋਇਆ?
1600 ਕੁਛ ਘੰਟੇ ਚੱਲਿਆ ਹੋਇਆ।
1600 ਕੁਛ ਘੰਟੇ ਚੱਲਿਆ ਹੋਇਆ, ਉਹ ਵੀ ਮਤਲਬ ਤੁਸੀਂ ਆਪ ਹੀ ਕਢਾਇਆ ਹੋਇਆ ਹੈਗਾ।
ਆ ਉਹ ਵੀ ਆਪਣੀ, ਹਾਂ।
ਪਹਿਲੀ ਪਾਰਟੀ ਦੇ ਨਾਮ ਆ ਤੇ ਪਹਿਲੀ ਪਾਰਟੀ ਦੇ ਘਰ ਹੀ ਖੜਾ ਹੈਗਾ।
ਹਾਂਜੀ ਹਾਂ, ਆਪਣੇ ਆਪਣੇ ਆਪਣੇ, ਹਾਂ।
ਲੋ ਵੀ ਮਿੱਤਰੋ, ਅੱਜ ਪਿੰਡ ਕੁੰਭੜਵਾਲ ਜਾਣੀ ਕਿ ਮੇਰੇ ਖੁਦ ਦੇ ਪਿੰਡ ਖੜਾ ਹੈਗਾ ਤੇ ਇੱਥੇ ਮਸ਼ੀਨ ਖੜੀ ਆ ਸਟੈਂਡਰਡ TS 513। ਤੇ ਪਹਿਲਾਂ ਆਪਾਂ ਚਾਚਾ ਜੀ ਨੂੰ ਮਿਲਦੇ ਹਾਂ। ਅਸੀਂ ਅੱਜ ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ।
ਤੇ ਜਿਹੜੀ ਆ ਮਸ਼ੀਨ ਸਟੈਂਡਰਡ 513 ਕਿੰਨਾ ਮਾਡਲ?
ਹਾਂਜੀ। 24 ਜੀ।
2024 ਮਾਡਲ ਆ।
ਹਾਂਜੀ।
ਇਹ ਚੱਲੀ ਕਿੰਨੀ ਕੁ ਹੋਈ ਆ?
450 ਕਿੱਲਾ ਹਾੜੀ ਸੋਣੀ ਵੱਢੀ ਹੋਈ ਆ।
ਹਾੜੀ ਸੋਣੀ ਮਤਲਬ 450 ਕਿੱਲਾ ਚੱਲੀ ਹੋਈ ਆ।
450 ਕਿੱਲਾ। ਪਿੰਡ ਪਿੰਡ ਹੀ ਚੱਲੀ ਆ।
ਪਿੰਡ ਪਿੰਡ 'ਚ ਹੀ ਚੱਲੀ ਹੋਈ ਆ। ਇਹ ਸਟੀਲੀ ਚਾਦਰ ਦੇ ਵਿੱਚ ਆ ਗਈ ਹੈ ਨਾ?
ਹਾਂਜੀ ਹਾਂ।
ਸਟੀਲੀ ਚਾਦਰ ਦੇ ਵਿੱਚ ਆ ਗਈ। ਬਾਈ ਪਹਿਲਾਂ ਤਾਂ ਕੰਡੀਸ਼ਨ ਚੈੱਕ ਕਰਾ ਦਈਏ ਆਪਾਂ ਆਲੇ ਦੁਆਲੇ, ਹੈਨਾ? ਤੇ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਠੀਕ ਹੈ। ਸਟੈਂਡਰਡ TS 513 ਆ, ਗਲੀਸ ਗਲੂਸ ਵਾਲੀਆਂ ਪਿੰਨਾਂ ਜਿਹੜੀਆਂ ਉਵੇਂ ਲੱਗੀਆਂ ਪਈਆਂ ਨੇ, ਵਿੱਚੋਂ ਵੀ ਕੰਡੀਸ਼ਨ ਜਿਹੜੀ ਆਪਾਂ ਚੈੱਕ ਕਰ ਹੀ ਲੈਂਦੇ ਆ। ਲਓ ਵੀ ਸਟਾਰ ਬਾਕਰਾਂ ਬੁੱਕਰਾਂ ਦੀ ਝਾਰਨੇ ਝੂਰਨੇ ਦੀ ਵੀ ਚੈੱਕ ਕਰ ਲਓ। ਤੇ ਇਹ ਚਾਚਾ ਤੁਸੀਂ ਆਪ ਹੀ ਕਢਾਈ ਸੀ?
ਆਪਾਂ ਹੀ ਕਢਾਈ, ਹਾਂ।
ਆਪਾਂ ਹੀ ਕਢਾਈ ਹੋਈ ਆ, ਮਤਲਬ ਪਹਿਲੇ ਨਾਮ ਪਾਰਟੀ ਦੇ ਘਰੇ ਖੜੀ ਆ, ਠੀਕ ਆ।
ਹਾਂ, ਆਪਣੀ ਕਢਾਈ। ਹਾਂ ਹਾਂ, ਪਹਿਲੇ ਪਹਿਲੇ ਪਹਿਲੇ।
ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
1075।
10,75,000 ਰੁਪਏ ਦੀ, ਠੀਕ ਆ।
ਹਾਂਜੀ।
ਤੇ ਮੌਕੇ ਤੇ ਮਾਣ ਤਾਣ ਹਲਕਾ ਫੁਲਕਾ ਮਾਣ ਤਾਣ ਹੋ ਜੂ, ਠੀਕ ਆ।
ਮਾੜਾ ਮੋਟਾ, ਹਾਂਜੀ ਹਾਂ।
ਇਹ ਤਾਂ ਇਕੱਲੀ ਮਸ਼ੀਨ ਦੀ ਗੱਲ ਆ ਗਈ।
ਹਾਂਜੀ।
ਤੇ ਆ ਬਾਈ ਮਾੜੀ ਜਿਹੀ ਚੈੱਕ ਕਰਾ ਦੇ ਪਲੇਟ। ਪਲੇਟ ਜਿਹੜੀ ਕੰਪਨੀ ਦੀ ਆ, 24 ਮਾਡਲ ਉਵੇਂ ਲੱਗਿਆ ਪਿਆ ਹੈਗਾ ਸਾਰਾ ਕੁਝ, ਚਾਸੀ ਵਗੈਰਾ ਨੰਬਰ ਜਿਹੜਾ ਸਾਰਾ ਕੁਝ ਪਲੇਟ ਦੇ ਉੱਤੇ ਹੈਗਾ ਗਾ। ਇਹ ਚੇਂਜਰ ਵਾਲੀ ਆ ਚ ਚੇਂਜਰ ਗੇਅਰ ਵਾਲੀ ਆ, ਹਨਾ?
ਹਾਂਜੀ। ਹਾਂਜੀ ਹਾਂਜੀ, ਇੰਜਰ।
ਚੇਂਜਰ ਗੇਅਰ ਵਾਲੀ ਆ, ਠੀਕ ਆ।
ਹਾਂਜੀ।
ਤੇ ਜਿਹੜਾ ਉੱਪਰ ਟਰੈਕਟਰ ਆ 2016 ਮਾਡਲ ਆ, ਚੱਲਿਆ ਕਿੰਨਾ ਕੁ ਹੋਇਆ?
ਉਹ 16 ਮਾਡਲ। ਹਾਂਜੀ। 1600 ਕੁਛ ਘੰਟੇ ਚੱਲਿਆ ਹੋਇਆ।
1600 ਕੁਛ ਘੰਟੇ ਚੱਲਿਆ ਹੋਇਆ, ਉਹ ਵੀ ਮਤਲਬ ਤੁਸੀਂ ਆਪ ਹੀ ਕਢਾਇਆ ਹੋਇਆ ਹੈਗਾ।
ਆ ਉਹ ਵੀ ਆਪਣੀ, ਹਾਂ।
ਪਹਿਲੀ ਪਾਰਟੀ ਦੇ ਨਾਮ ਆ ਤੇ ਪਹਿਲੀ ਪਾਰਟੀ ਦੇ ਘਰੇ ਹੀ ਖੜਾ ਹੈਗਾ।
ਹਾਂਜੀ ਹਾਂ, ਆਪਣੇ ਆਪਣੇ ਆਪਣੇ, ਹਾਂਜੀ ਹਾਂ।
ਤੇ ਜੇ ਆਪਾਂ ਟਰੈਕਟਰ ਦੀ ਕੀਮਤ ਲਾਈਏ ਵੀ ਉਹ ਕਿੰਨੇ ਦਾ ਦੇਣਾ ਆਪਾਂ?
5.5 ਦਾ ਜੀ।
5.5 ਲੱਖ ਰੁਪਏ ਦਾ ਟਰੈਕਟਰ ਦੇਣਾ ਹੈਗਾ।
ਹਾਂਜੀ।
ਮਤਲਬ ਜੇ ਕਿਸੇ ਨੇ ਇਕੱਲਾ ਟਰੈਕਟਰ ਲੈਣਾ ਤਾਂ 5.5 ਲੱਖ ਦਾ, ਜੇ ਇਕੱਲੀ ਮਸ਼ੀਨ ਲੈਣੀ ਹੈ ਤਾਂ 10,75,000 ਦੀ।
ਹਾਂਜੀ ਹਾਂ।
ਜੇ ਕਿਸੇ ਨੇ ਸੈੱਟ ਲੈਣਾ ਹੈਗਾ ਉਹ ਵੀ ਹੋ ਜਾਊਗਾ, ਹਨਾ?
ਹਾਂ, ਫਿਰ ਉਹ ਜੋੜੋ, ਉਹ ਵੀ ਜੋੜੋ ਜੀ।
6 ਲੱਖ ਕੁਛ, 16 ਲੱਖ 25 30 ਕੁ ਹਜ਼ਾਰ ਬਣਦਾ ਹੈਗਾ, ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਹਾਂਜੀ। ਹਾਂਜੀ ਹਾਂ। ਹਾਂਜੀ ਹਾਂ।
ਤੇ ਪਿੰਡ ਕੁੰਭੜਵਾਲ ਜਾਣੀ ਕਿ ਮੇਰੇ ਖੁਦ ਦੇ ਪਿੰਡ ਖੜੀ ਆ। ਤੇ ਜਿਹੜਾ ਤੁਹਾਡਾ ਨੰਬਰ ਇੱਕ ਵਾਰੀ ਉਹ ਦੱਸ ਦਿਓ।
98767 76755।
ਹਾਂਜੀ। ਤੇ ਬਾਕੀ ਨੰਬਰ ਆ ਚਾਚੇ ਹੁਣਾਂ ਦਾ ਉੱਪਰ ਟਾਈਟਲ 'ਚ ਚੱਲੀ ਜਾਂਦਾ, ਜਿਨ੍ਹਾਂ ਨੇ ਲੈਣੀ ਆ ਸਟੈਂਡਰਡ ਤਾਂ ਇੱਕ ਵਾਰੀ ਫੋਨ ਲਾ ਲਿਓ।